ਅੱਜ ਮੈਂ ਤੁਹਾਨੂੰ ਉਹ ਸੱਚਾਈ ਦੱਸਣ ਲੱਗਾ ਜਿਹੜੀ ਕਿਸੇ ਨੂੰ ਨਹੀਂ ਪਤਾ। ਵੀਡੀਓ ਅਖੀਰ ਤੱਕ ਦੇਖਿਓ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਸਭ ਤੋਂ ਪਹਿਲਾ ਗੀਤ ਜਿਹੜਾ ਸੁਰਿੰਦਰ ਛਿੰਦੇ ਨੇ ਗਾਇਆ ਸੀ ਅਮਰ ਸਿੰਘ ਚਮਕੀਲੇ ਦਾ, ਉਹ ਗੀਤ ਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ। ਤੇ ਉਹ ਗੀਤ ਜਦੋਂ ਚਮਕੀਲੇ ਨੇ ਸੁਣਾਇਆ ਸੀ ਤੇ ਛਿੰਦੇ ਨੇ ਮਨਾ ਕਰ ਦਿੱਤਾ ਸੀਗਾ, ਕਹਿੰਦਾ ਨਾ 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 ਨਾ, ਮੈਂ ਨਹੀਂ ਇਹ ਗਾ ਸਕਦਾ। ਉਹ ਗੀਤ ਸੀਗਾ ਨੀ ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਚੱਕੀ, ਤੇ ਉਹ ਸੁਰਿੰਦਰ ਸੋਨੀਆ ਦੇ ਨਾਲ ਗਾਇਆ ਸੀਗਾ ਛਿੰਦੇ ਨੇ। ਤੇ ਉਹ ਜਦੋਂ ਸੁਣਾਇਆ ਚਮਕੀਲੇ ਨੇ, ਛਿੰਦੇ ਨੇ ਮਨਾ ਕਰਤਾ। ਪਰ ਬਾਅਦ ਦੇ ਵਿੱਚ ਜਿਹੜੇ ਨਾਲ ਦੇ ਸੀਗੇ ਇਹ ਛਿੰਦੇ ਦੇ ਗਰੁੱਪ ਦੇ, ਉਹ ਕਹਿੰਦੇ ਬਾਈ ਜੀ ਤੁਸੀਂ ਗਾਓ ਤਾਂ ਸਹੀ, ਗਾਣਾ ਬਹੁਤ ਖਰਾ ਆ। ਤੇ ਛਿੰਦਾ ਮੰਨ ਗਿਆ ਵਾਕਈ। ਛਿੰਦੇ ਨੇ ਜੀ ਉਹ ਗਾਣਾ ਰਿਕਾਰਡ ਕਰ ਦਿੱਤਾ। ਪਰ ਪਹਿਲਾਂ ਡਰਦਾ ਸੀਗਾ ਛਿੰਦਾ, ਕਹਿੰਦਾ ਸੀ ਭਾਈ ਗਾਣਾ ਚਮਕੀਲਿਆ ਤੇਰਾ ਤੱਤਾ ਬਹੁਤ ਵਾ, ਕਿਤੇ ਲੋਕ ਕਹਿਣ ਨਾ। ਕਹਿੰਦਾ ਤੁਸੀਂ ਦੇਖੋ ਤਾਂ ਬਾਈ ਜੀ, ਉਸਤਾਦ ਜੀ ਚੱਕ ਦਿਓ, ਤੁਸੀਂ ਗਾਣਾ ਗਾਓ ਤਾਂ ਸਹੀ। ਉਹੀ ਗੱਲ ਕੋਈ ਜਿਵੇਂ ਗਾਣਾ ਕਹਿੰਦੇ ਰਿਕਾਰਡ ਹੋਇਆ ਆਇਆ ਤੇ ਧੁੰਮਾਂ ਪੈ ਗਈਆਂ ਸੀਗੀਆਂ, ਇੰਨਾ ਗੀਤ ਚੱਲਿਆ ਸੀ, ਇੰਨਾ ਗੀਤ ਚੱਲਿਆ ਸੀ, ਰਹੇ ਰੱਬ ਦਾ ਨਾਂ। ਤੇ ਉਹਨੇ ਛਿੰਦੇ ਨੂੰ ਵੀ ਇੱਕ ਹੋਰ ਤਾਂ ਦੇ ਪੌਡੇ ਤੇ ਬਿਠਾਤਾ ਸੀਗਾ, ਤੇ ਚਮਕੀਲੇ ਦਾ ਵੀ ਉਹਦੇ ਨਾਲ ਨਾਂ ਹੋ ਗਿਆ ਸੀ ਗੀਤਕਾਰੀ ਦੇ ਵਿੱਚ ਵੀ ਇੱਕ ਨਵਾਂ ਮੁੰਡਾ ਆ, ਉਹਦਾ ਇਹ ਲਿਖਿਆ ਗੀਤ ਜਿਹੜਾ ਛਿੰਦੇ ਨੇ ਗਾਇਆ। ਤੇ ਉਹਦੇ ਨਾਲ ਹੀ ਚਮਕੀਲੇ ਦੀ ਜੜ ਤਾਂ ਲੱਗੀ ਲੱਗੀ ਸੀ, ਤੇ ਛਿੰਦੇ ਨੂੰ ਵੀ ਕਾਫੀ ਬੁਲੰਦੀ ਤੇ ਉਸ ਗੀਤ ਨੇ ਪਹੁੰਚਾਇਆ ਸੀ। ਇਹ ਸੀ ਚਮਕੀਲੇ ਦੇ ਪਹਿਲੇ ਗੀਤ ਦੀ ਕਹਾਣੀ ਦੋਸਤੋ।